ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਲਟੀਮੇਟਮ ਦਿੱਤਾ ਸੀ, 8 ਦਿਨ ਦਾ ਸਮਾਂ ਦਿੱਤਾ ਸੀ ਬਲੌਂਗੀ ਥਾਣੇ ਦਾ ਘਿਰਾਓ ਕਰਨ ਵਾਸਤੇ। ਰਾਜਕੁਮਾਰੀ 72 ਸਾਲਾ ਬਜ਼ੁਰਗ ਸਾਡੀ ਮਾਤਾ ਹੈ ਤੇ ਉਹਨਾਂ ਦੇ ਪਲਾਟ ਤੇ ਕਬਜ਼ਾ ਹੋ ਰਿਹਾ ਸੀ। ਉਸ ਨੂੰ ਲੈ ਕੇ ਅਸੀਂ 8 ਦਿਨ ਪਹਿਲਾਂ ਇੱਕ ਧਰਨੇ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਹੌਲੀ ਹੌਲੀ ਇੱਕ ਉੱਥੇ ਦੀ ਜਿਹੜੀ ਹੈ ਧਰਮਸ਼ਾਲਾ ਦਾ ਕਬਜ਼ੇ ਦੀ ਗੱਲ ਕਰ ਲਈਏ, ਜੁਝਾਰ ਨਗਰ ਦੀ, ਬਲੌਂਗੀ ਥਾਣੇ ਦੀ, 70 ਸੈਕਟਰ ਥਾਣੇ ਦੀ ਗੱਲ ਕਰ ਲਈਏ, ਵੂਮਨ ਸੈੱਲ 8 ਫੇਜ਼ ਦੀ ਗੱਲ ਕਰ ਲਈਏ ਤੇ 8 ਫੇਜ਼ ਥਾਣੇ ਦੀ ਗੱਲ ਕਰ ਲਈਏ, ਫੇਜ਼ 1 ਦੀ ਗੱਲ ਕਰ ਲਈਏ, ਜਿਵੇਂ ਰਿਸ਼ੀ ਰਾਜ ਦਾ ਕੇਸ ਹੈ। ਸਾਡੇ ਕੋਲ ਅੱਜ ਚਾਰ ਪੰਜ ਥਾਣਿਆਂ ਦੇ ਅਲੱਗ-ਅਲੱਗ ਕੇਸ ਸੀ। ਅਸੀਂ ਜੇ ਥਾਣਾ ਬਲੌਂਗੀ 'ਚ ਜਾਂਦੇ ਤਾਂ ਸਾਡਾ ਇੱਕ ਇੱਕ ਕੇਸ ਕਵਰ ਹੁੰਦਾ ਹੈ ਜਾਂ ਦੋ ਕੇਸ ਕਵਰ ਹੁੰਦੇ ਆ, ਬਾਕੀ ਸਾਰੇ ਸਾਡੇ ਕੇਸ ਅਧੂਰੇ ਰਹਿ ਜਾਣੇ ਆ। ਗੱਲ ਪੁਲਿਸ ਪ੍ਰਸ਼ਾਸਨ ਨੇ, ਜਿਹੜਾ ਇੱਥੇ ਦਾ ਐਸਐਸਪੀ ਹੈ, ਉਹ ਅੱਖਾਂ ਮੀਚ ਕੇ ਕੁੰਭਕਰਨੀ ਨੀਂਦ ਸੁ ਰਿਹਾ। ਨਵਾਂ ਡੀਆਈਜੀ ਆਇਆ, ਉਸ ਨੂੰ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਡੀਆਈਜੀ ਸਾਹਿਬ, ਪਹਿਲੇ ਵਾਂਗੂ ਨਾ ਤੁਸੀਂ ਸੁਆਹ ਉਡਾ ਦਿਓ ਮੋਹਾਲੀ ਰੋਪੜ ਰੇਂਜ ਦੀ। ਜੇਕਰ ਲੋਕਾਂ ਦੀ ਸੁਣਨੀ ਹੈ ਤਾਂ ਆ ਕੇ ਮੰਗ ਪੱਤਰ ਲਿਓ। ਅਸੀਂ ਡੀਆਈਜੀ ਰਾਹੀਂ ਜਿਹੜਾ ਹੈਗਾ ਅੱਜ ਇੱਕ ਮੰਗ ਪੱਤਰ ਡੀਜੀਪੀ ਪੰਜਾਬ ਨੂੰ ਤੇ ਡੀਆਈਜੀ ਨੂੰ ਇੱਕ ਮੰਗ ਪੱਤਰ ਦੇਣਾ ਸੀ। ਅਸੀਂ ਸਵੇਰ ਦੇ ਸਾਡੇ ਕੋਲ ਇੰਟੈਲੀਜੈਂਸੀ ਤੋਂ, ਸੀਆਈਡੀ ਤੋਂ ਰਾਤ ਵੀ ਫੋਨ ਆਏ, ਐਸਐਚਓ ਤੋਂ ਖੁਦ ਫੋਨ ਆਇਆ ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ 11, 11:30 ਵਜੇ ਇਕੱਠੇ ਹੋਣਗੇ, ਲੋਕਾਂ ਦੀ, ਪਬਲਿਕ ਦੀ ਆ ਕੇ ਗੱਲ ਸੁਣ ਲਿਓ ਤੇ ਸਾਡਾ ਮੰਗ ਪੱਤਰ ਲੈ ਜਿਓ, ਸਾਡਾ ਕੋਈ ਰੋਲ ਨਹੀਂ ਹੈ। ਪਰ ਜਦ ਹੁਣ 12 ਵੱਜ ਗਏ, 12 ਵਜੇ ਤੋਂ ਉੱਪਰ ਹੋ ਗਏ, ਕੋਈ ਵੀ ਪੁਲਿਸ ਅਧਿਕਾਰੀ, ਨਵੇਂ ਡੀਆਈਜੀ ਨੂੰ ਇਹ ਸੁਣ ਲੈਣਾ ਚਾਹੀਦਾ, ਕੋਈ ਵੀ ਪੁਲਿਸ ਅਧਿਕਾਰੀ ਸਾਡੇ ਮੋਰਚੇ ਤੇ ਕੋਈ ਮੰਗ ਪੱਤਰ ਨਹੀਂ ਲੈਣ ਆ ਰਿਹਾ, ਤਾਂ ਕਿ ਇਹਨਾਂ ਦੇ ਪੈਰਾਂ ਨੂੰ ਜਿਹੜੀ ਮਹਿੰਦੀ ਲੱਗੀ ਹੋਈ ਹੈ। ਇਹ ਕਰਪਸ਼ਨ 'ਚ ਜਿਹੜੇ ਹੈਗੇ ਲਿਪਤ ਹੋਏ ਵੇ ਹੈ। ਜਿਵੇਂ ਕਰੋੜਾਂ ਰੁਪਈਆ ਡੀਆਈਜੀ ਦੇ ਘਰ ਤੋਂ ਨਿਕਲਿਆ, ਸ਼ਾਇਦ ਇਹਨਾਂ ਦੇ ਘਰੇ ਵੀ ਇਸੇ ਤਰ੍ਹਾਂ ਕਰੋੜਾਂ ਰੁਪਈਆ ਪਿਆ ਹੋਏ। ਇਹ ਗਰੀਬ ਲੋਕ ਨੇ, ਪੀੜਤ ਲੋਕ ਨੇ, ਜਿਨ੍ਹਾਂ ਕੋਲ ਦਰਖਾਸਤ ਆਈ ਹੈ, ਸਿਰਫ ਜਿਹੜੇ ਦੋਸ਼ੀ ਹੈ, ਅਪਰਾਧੀ ਨੇ, ਉਹ ਇਹਨਾਂ ਨੂੰ ਪੈਸੇ ਦੇ ਰਹੇ, ਆਪਣੇ ਘਰ ਭਰ ਕੇ ਆਪਣੀਆਂ ਕੋਠੀਆਂ ਬਣਾ ਰਹੇ, ਫਲੈਟ ਬਣਾ ਰਹੇ, 40-40 ਘੜੀਆਂ ਹੋ ਗਈਆਂ, ਮਹਿੰਗੀ ਸ਼ਰਾਬ ਹੋ ਗਈ, ਅਸਲੇ ਰੱਖ ਲਏ। ਇਹ ਡੀਆਈਜੀ ਦੇ ਸਾਡੇ ਸਾਹਮਣੇ ਜਿਹੜਾ ਮੋਹਾਲੀ ਦੀ ਪੁਲਿਸ ਹੈ, ਇਹ ਕੁਝ ਕਰ ਰਹੀ ਹੈ।
ਕੁੰਬੜਾ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਇੱਥੇ ਪੀੜਤ ਆਏ ਨੇ, ਕੀ ਇਸ ਤੋਂ ਪਹਿਲਾਂ ਇਹਨਾਂ ਨੇ ਆਪਣੇ ਥਾਣੇ 'ਚ, ਆਪਣੇ ਏਰੀਆ ਥਾਣੇ 'ਚ ਸ਼ਿਕਾਇਤ ਦਿੱਤੀ ਹੈ? ਉਹਨਾਂ ਨਾਲ ਕਾਰਵਾਈ ਹੋਣ ਤੋਂ ਬਾਅਦ
ਮੈਂ ਕਿਹਾ ਜੀ, ਗੱਲ ਕਰ ਲਈਏ, ਮਨਦੀਪ ਕੌਰ ਸਾਡੇ ਨਾਲ ਖੜੀ ਹੈ, ਇਹਨੂੰ ਪਿਛਲੇ 3 ਮਹੀਨੇ ਤੋਂ ਇਹ ਤਰਲੋ ਮੱਛੀ ਹੋਈ ਪਈ ਹੈ। ਪਹਿਲਾਂ ਇਹ ਸਿਟੀ ਥਾਣਾ ਖਰੜ 'ਚ ਕੇਸ ਦਰਜ ਹੁੰਦਾ, ਫੇਰ ਤਬਦੀਲ ਕਰਕੇ ਵੂਮਨ ਸੈੱਲ 'ਚ ਆ ਜਾਂਦਾ। ਵੂਮਨ ਸੈੱਲ ਦੀ ਇੰਚਾਰਜ ਜਿਹੜੀ ਹੈ, ਉਹ ਦੋਸ਼ੀ ਨੂੰ ਬਚਾਉਣ ਵਾਸਤੇ ਕਮਜ਼ੋਰ ਧਾਰਾਵਾਂ ਲਾ ਕੇ ਉਹਦੀ ਬਾਅਦ ਜ਼ਮਾਨਤ ਵੀ ਕਰਾ ਗਈ। 10 ਦਿਨ ਭੇਜਿਆ, 12 ਦਿਨ ਭੇਜਿਆ, ਜਿਹੜੇ ਬਾਕੀ ਦੋਸ਼ੀਆਂ ਨੂੰ ਤੇ ਕੋਈ ਕਾਰਵਾਈ ਨਹੀਂ ਕਰੀ। ਜਿਹੜੀਆਂ ਬਣਦੀਆਂ ਧਾਰਾਵਾਂ ਉਹ ਨਹੀਂ ਲੱਗੀਆਂ, ਤਾਂ ਕਿ ਜੇ ਬਣਦੀਆਂ ਧਾਰਾਵਾਂ ਲੱਗ ਜਾਣ ਤਾਂ ਉਹ ਦੋਸ਼ੀ ਦੀ ਜਿਹੜੀ ਹੈ ਮੁੜ ਕੇ ਜ਼ਮਾਨਤ ਨਹੀਂ ਹੁੰਦੀ। ਬਾਕੀ ਦੋਸ਼ੀਆਂ ਦੇ ਮੋਬਾਈਲ ਨਹੀਂ ਰਿਕਵਰ ਕਰੇ। ਐਸੇ ਤਰ੍ਹਾਂ ਰਿਸ਼ੀ ਦਾਸ ਦੀ ਗੱਲ ਕਰ ਲਈਏ, ਪਿਛਲੇ 3-4 ਮਹੀਨੇ ਤੋਂ ਐਕਸੀਡੈਂਟ ਕੇਸ 'ਚ ਦੌੜਿਆ ਭੱਜਿਆ ਫਿਰ ਰਿਹਾ। ਮੈਂ ਵੀ ਫੋਨ ਕਰਿਆ, ਐਸਐਚਓ ਨੇ ਕੋਈ ਕੰਨ ਤੇ ਜੂੰ ਨਹੀਂ ਸਰਕੀ। ਬੀਬੀ ਜਨਕੀ ਜੀ 14 ਲੱਖ ਦੀ ਠੱਗੀ ਹੋਈ ਹੈ, 70 ਸੈਕਟਰ ਥਾਣੇ ਦਾ ਕੇਸ ਹੈ, ਕੋਈ ਕਾਰਵਾਈ ਨਹੀਂ ਹੋਈ ਹੈ। ਜਿਹੜੇ ਸਾਡੇ ਕੇਸ ਨੇ, ਇੱਕ ਐਸਸੀ ਕਮਿਸ਼ਨ ਜਿਹੜਾ ਹੈਗਾ ਪੰਜਾਬ ਦਾ, ਨੈਸ਼ਨਲ ਦਾ, ਉਹਦੇ ਆਰਡਰ ਹੋਏ ਨੇ। ਇਸੇ ਡੀਜੀਪੀ ਤੋਂ ਰਿਪੋਰਟ ਮੰਗੀ ਉਹਨਾਂ ਨੇ, 15 ਦਿਨ ਚ ਕਾਰਵਾਈ, ਟੇਕਨ ਐਕਸ਼ਨ ਰਿਪੋਰਟ ਮੰਗੀ ਸੀ। ਇਹ ਡੀਜੀਪੀ ਨੇ ਮੁੜ ਕੇ ਐਸਐਚਓ ਨੂੰ ਭੇਜ ਦਿੱਤੀ। ਐਸਐਚਓ ਕਹਿੰਦਾ ਬਿਆਨ ਲਿਖਣਾ ਹੈ ਜੀ ਏਐਸਆਈ। ਮੈਂ ਕਿਹਾ ਬਿਆਨ ਲਿਖਣ ਨੂੰ ਕਾਰਵਾਈ ਕਰਨ ਵਾਸਤੇ ਭੇਜਿਆ, ਇਹ 8 ਫੇਜ਼ ਥਾਣੇ ਦਾ ਕੇਸ ਹੈ। ਅਲੱਗ-ਅਲੱਗ ਚਾਰ ਚਾਰ, ਚਾਰ ਪੰਜ ਥਾਣਿਆਂ ਦੇ ਕੇਸ ਨੇ, ਪੰਜ ਕੇਸ ਨੇ ਆਪਣੇ ਕੋਲੇ, ਜਿਨ੍ਹਾਂ ਦਾ ਅਸੀਂ ਮੰਗ ਪੱਤਰ ਤਿਆਰ ਕਰਿਆ। ਜੇ ਕੋਈ ਆ ਗਿਆ ਠੀਕ ਹੈ 5-7 ਮਿੰਟ, ਨਹੀਂ ਤਾਂ ਅਸੀਂ ਜਿਹੜਾ ਮੁੱਖ ਮੰਤਰੀ ਦਾ ਪੁਤਲਾ ਸੱਤ ਫੇਜ਼ ਦੀਆਂ ਲਾਈਟਾਂ ਤੇ ਫੂਕਾਂਗੇ, ਤਾਂ ਕਿ ਜਿਹੜਾ ਉਹਦਾ ਰੰਗਲਾ ਪੰਜਾਬ, ਜਿਹੜੀ ਵੀਡੀਓ ਇਹ ਕਹਿੰਦੇ ਜੀ ਮੁੱਖ ਮੰਤਰੀ ਦੀ ਫੇਕ ਵੀਡੀਓ ਤੇ ਲੋਕਾਂ ਨੂੰ ਧੜਾਧੜ ਚੱਕ ਰਹੇ ਨੇ, ਪਰਚੇ ਦਰਜ ਹੋ ਰਹੇ ਨੇ, ਪਰ ਇਹ ਗੁੜੀਆ ਦੀ ਅਸਲ ਵੀਡੀਓ, ਓਰੀਜਨਲ ਵੀਡੀਓ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਤੁਸੀਂ ਦੇਖ ਹੀ ਰਹੇ ਹੋ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅੱਜ ਪਰਜਾ ਦੁਖੀ ਹੋਈ ਪਈ ਹੈ, ਰਾਜਾ ਨਜ਼ਾਰੇ ਲੈ ਰਿਹਾ ਆਪਣੇ।
ਕੁਮੜਾ ਸਾਹਿਬ, ਪੁਲਿਸ ਦੀ ਕਾਰਵਾਈ ਲੇਟ ਹੋਣ ਦਾ ਕਾਰਨ ਤੁਸੀਂ ਕੀ ਸਮਝਦੇ ਹੋ? ਕਿ ਕੋਈ ਸਿਆਸੀ ਦਬਾਅ ਦੇ ਵਿੱਚ ਕੰਮ ਕਰੀ ਕਿ ਪੁਲਿਸ ਜਾਣਬੁੱਝ ਕੇ ਕੋਈ ਕਾਰਵਾਈ ਕਰਨਾ?
ਉਸ ਜਿਵੇਂ ਕੰਨਾਂ 'ਚ ਰੂੰ ਦੇ ਦੀ ਹੁੰਦੀ, ਅੱਖਾਂ ਤੇ ਪੱਟੀਆਂ ਬੰਨੀਆਂ ਹੁੰਦੀਆਂ ਵੀ ਗਰਕ ਹੋ ਜੇ ਲੋਕ ਜਿੱਥੇ ਮਰਜ਼ੀ ਜਾਣ, ਅਸੀਂ ਤਾਂ ਆਪਣੀ ਐਸ਼ਪਰਸਤੀ ਕਰਨੀ ਆ।
ਸਿਆਸੀ ਦਬਾਅ ਵੀ ਲੱਗਦਾ ਹੋਊ?
ਸਿਆਸੀ ਦਬਾਅ ਵੀ ਪੈ ਜਾਂਦਾ ਹੈ। ਜਦੋਂ ਕਿਸੇ ਪੋਲੀਟੀਕਲ ਸਿਆਸੀ ਬੰਦੇ ਦਾ ਫੋਨ ਆ ਜਾਂਦਾ, ਉਹ ਐਸਐਚਓ ਕੋਈ ਕਾਰਵਾਈ ਨਹੀਂ ਕਰਦਾ। ਰਾਤ ਮੈਂ ਐਸਐਚਓ ਨੂੰ ਬੇਨਤੀ ਕਰੀ, ਕੋਈ ਗੱਲ ਨਹੀਂ ਐਸਐਚਓ ਸਾਹਿਬ, ਮੇਰਾ ਕੋਈ ਦੁਸ਼ਮਣ ਨਹੀਂ ਹੈ ਜਾਂ ਮੇਰਾ ਕੋਈ ਮਿੱਤਰ ਨਹੀਂ ਹੈ, ਮੈਂ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਵਾਸਤੇ ਹੀ ਕਰਦੇ ਹਾਂ। ਤੁਸੀਂ ਜੇ ਸਾਡੀ ਮੰਗ ਹੈ ਤਾਂ ਮੰਗ ਪੱਤਰ ਸਾਡਾ ਕੋਈ ਵੀ ਬੰਦਾ ਆ ਕੇ ਲੈ ਜੇ, ਇਹ ਲੋਕਾਂ ਦੀ ਆਵਾਜ਼ ਸੁਣ ਕੇ ਇਹਨਾਂ ਦੀ ਕਾਰਵਾਈ ਕਰੋ।
ਤੁਸੀਂ ਪ੍ਰਸ਼ਾਸਨ ਨੂੰ ਕਿਹਾ ਹੈ, ਵੈਸੇ ਮੈਸੇਜ ਪਹੁੰਚਾਇਆ ਸੀ?
ਮੈਸੇਜ ਸਾਡਾ ਕੱਲ ਦਾ ਪ੍ਰੈਸ ਰਾਹੀਂ ਲੱਗਿਆ, 8 ਦਿਨ ਪਹਿਲਾਂ ਲੱਗਿਆ, ਰਾਤ ਦੀ ਗੱਲ ਹੋਈ ਹੈ। ਹੁਣ ਇਹ ਸੀਆਈਡੀ ਇੰਟੈਲੀਜੈਂਸੀ ਵਾਲਿਆਂ ਨਾਲ ਗੱਲ ਹੋ ਲਈ, ਭਾਈ ਅਸੀਂ ਨਹੀਂ ਤਾਂ ਪੁਤਲਾ ਫੂਕਾਂਗੇ 10-15 ਮਿੰਟ ਤੱਕ, ਜੇ ਕੋਈ ਅਫਸਰ ਆਣਾ ਚਾਹੁੰਦਾ ਹੈ, ਸਾਡਾ ਮੰਗ ਪੱਤਰ ਲੈ ਜਾਓ ਆ ਕੇ।
ਕੀ ਕਾਰਨ ਮੰਨਦੇ ਹੋ ਕਿ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਇਸ ਵੱਲ ਧਿਆਨ ਦੇ ਰਹੇ, ਆਏ ਦਿਨ ਤੁਹਾਡੇ ਮੋਰਚੇ ਤੇ ਧਰਨੇ ਲੱਗਦੇ, ਇਸ ਤਰ੍ਹਾਂ ਦੇ ਰੋਸ ਮੁਜ਼ਾਹਰੇ ਕੀਤੇ ਜਾਂਦੇ ਆ, ਪੰਜਾਬ ਪੁਲਿਸ ਦੀ ਤੁਹਾਡੀ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ ਹੈ, ਕੀ ਕਾਰਨ ਕੀ ਮੰਨਦੇ ਹੋ ਇਹਦਾ?
ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਕਾਇਦਾ ਕਾਨੂੰਨ ਦੀ ਕੋਈ ਜਗ੍ਹਾ ਨਾਂ ਨਹੀਂ ਰਿਹਾ। ਹਰ ਸੜਕ ਜਿਹੜੀ ਹੈ ਪੰਜਾਬ ਦੀ ਧਰਨੇ ਨਾਲ ਭਰੀ ਪਈ ਹੈ। ਇੱਥੇ ਜਿਹੜਾ ਆਪਣੀ ਰੋਟੀਆਂ ਸੇਕਣ ਲਈ ਬਸ ਐਸੇ ਤਰ੍ਹਾਂ ਅੱਜ ਕੱਲ ਦੇਖਿਆ ਹੋਣਾ ਤੁਸੀਂ, ਜਿਹੜੇ ਸਾਡੇ ਮੁੱਖ ਮੰਤਰੀ ਹੈ, ਮੰਤਰੀ ਹੈ, ਏਡੀਜੀ ਹਰਿਆਣਾ ਦੇ ਕੋਲੇ, ਉਹ ਸਾਡਾ ਜਿਹੜਾ ਹੈਗਾ ਖੁਦਕਸ਼ੀ ਉਹਨੂੰ ਕਰਨੀ ਪਈ। ਅਸੀਂ ਐਸਸੀ ਕਰਕੇ ਉਹਦੀ ਹੈਲਪ ਕਰਦੇ ਹਾਂ, ਮਦਦ ਕਰਦੇ ਹਾਂ, ਲੋਕ ਗਏ ਹਮਦਰਦੀ ਕਰਕੇ ਉੱਥੇ ਇਕੱਠ ਹੋਇਆ। ਪਰ ਲੇਕਿਨ ਜਿਹੜੀ ਇਹਨਾਂ ਨੇ ਪੰਜਾਬ ਨੂੰ ਅੱਗ ਲੱਗੀ ਹੈ, ਪੰਜਾਬ 'ਚ ਪੀੜਤ ਲੋਕ ਤੁਹਾਡੀ ਮਕਾਨ ਦੇ ਰਹੇ, ਪਿੱਛੇ ਪਿੱਛੇ ਫਿਰ ਰਹੇ, ਤੁਸੀਂ ਇਹਨਾਂ ਦੀ ਖਬਰਸਾਰ ਲਓ। ਤੁਸੀਂ ਉੱਥੇ ਜਾ ਕੇ ਹਰਿਆਣੇ ਵਾਲਿਆਂ 'ਚ ਕੀ ਗੱਲ ਕਰਨ ਜਾ ਰਹੇ ਹੋ ਤੁਸੀਂ?
ਇਸ ਤੋਂ ਅਗਲਾ ਐਕਸ਼ਨ ਕੀ ਹੋਏਗਾ, ਜਿਹੜਾ ਤੁਸੀਂ ਜੇ ਇਹਨਾਂ ਨੂੰ ਜਸਟਿਸ ਨਹੀਂ ਮਿਲਦਾ, ਪੁਤਲੇ ਫੂਕ ਰਹੇ ਹੋ ਅੱਜ ਲਾਈਟਾਂ ਤੇ?
ਅੱਜ ਮੁੱਖ ਮੰਤਰੀ ਦਾ ਪੁਤਲਾ ਫੂਕਾਂਗੇ ਅਸੀਂ, 15 ਦਿਨ ਬਾਅਦ ਡੀਜੀਪੀ ਪੰਜਾਬ ਦਾ ਪੁਤਲਾ ਫੂਕਾਂਗੇ ਤੇ ਇੱਥੇ ਜਿਹੜਾ ਰੋਪੜ ਦਾ ਨਵਾਂ ਰੇਂਜ ਦਾ ਡੀਆਈਜੀ ਹੈ, ਨਾਲ ਇਹਦਾ ਫੂਕਾਂਗੇ। ਜੇਕਰ ਸਾਨੂੰ ਨਾ ਮਿਲਿਆ, ਅਸੀਂ 2 ਹਫ਼ਤੇ ਦਾ ਸਮਾਂ ਦਿੰਦੇ ਹਾਂ ਅੱਜ ਵੀ, 2 ਹਫ਼ਤੇ ਤੋਂ ਬਾਅਦ ਡੀਆਈਜੀ ਰੂਪਨਗਰ ਅਤੇ ਡੀਜੀਪੀ ਪੰਜਾਬ ਦਾ ਪੁਤਲਾ 2 ਹਫ਼ਤੇ ਤੋਂ ਬਾਅਦ ਫੂਕਾਂਗੇ, ਜੇਕਰ ਇਹ ਲੋਕਾਂ ਨੂੰ ਨਹੀਂ ਇਨਸਾਫ ਮਿਲਦਾ।
ਕੁਮੜਾ ਸਾਹਿਬ, ਆਖਰੀ ਸਵਾਲ ਹੈਗਾ, ਜ਼ਿਆਦਾਤਰ ਪੀੜਿਤ ਜਿਹੜੀਆਂ ਮਹਿਲਾਵਾਂ ਨੇ ਤੇ ਮਹਿਲਾ ਕਮਿਸ਼ਨ ਵੀ ਇੱਥੇ ਹੈਗੇ ਨੇ, ਉਹ ਵੀ ਸੁਣਵਾਈ ਨਹੀਂ ਹੋ ਰਹੀ ਹੈ, ਤੇ ਫਿਰ ਮਹਿਲਾ ਕਮਿਸ਼ਨ ਦਾ ਫਾਇਦਾ?
ਮਹਿਲਾ ਕਮਿਸ਼ਨ ਜਿਹੜੀ ਬੁਰੀ ਤਰ੍ਹਾਂ ਫੇਲ ਹੋ ਗਈ, ਐਸਸੀ ਕਮਿਸ਼ਨ ਬੁਰੀ ਤਰ੍ਹਾਂ ਫੇਲ ਹੋ ਗਿਆ, ਸੂਚਨਾ ਅਧਿਕਾਰ ਕਮਿਸ਼ਨ ਬੁਰੀ ਤਰ੍ਹਾਂ ਫੇਲ ਹੋ ਗਿਆ, ਮਨੁੱਖੀ ਅਧਿਕਾਰ ਕਮਿਸ਼ਨਾਂ ਦੀ ਜੇ ਕਹੇ ਤਾਂ ਉਹਦੀ ਟਰਾਲੀ ਭਰ ਲਓ ਇੱਥੇ ਪੰਜਾਬ 'ਚ, ਪਰ ਉਹ ਚਿੱਟੇ ਹਾਥੀ ਸਾਬਤ ਹੋ ਰਹੇ, ਕਿਸੇ ਵੀ ਬੰਦੇ ਨੂੰ ਉਹਨਾਂ ਦਾ ਫਾਇਦਾ ਨਹੀਂ। ਉਹ ਸਿਰਫ ਦਾ ਸਿਰਫ ਆਪਣੇ ਜਿਹੜੇ ਸਿਆਸੀ ਲੋਕ ਸੀ ਉਹਨਾਂ ਨੂੰ ਸੀਟਾਂ ਦੇ ਦਿੱਤੀਆਂ, ਉਹ ਆਪਣੇ ਆਨੰਦ ਮਾਣ ਰਹੇ ਗੱਡੀਆਂ ਦਾ, ਕਾਰਾਂ ਦਾ, ਨੌਕਰ ਚਾਕਰਾਂ ਦੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਪੰਜਾਬ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਪੰਜਾਬ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚਲੋ।
ਭਾਈ, ਤੁਸੀਂ ਕੀ ਕਹਿਣਾ ਚਾਹੋਗੇ ਕਿ ਮੰਗ ਪੱਤਰ ਤੁਹਾਨੂੰ ਦਿੱਤਾ ਗਿਆ?
ਸਾਡੇ ਸੀਨੀਅਰ ਅਫਸਰਾਂ ਨੇ ਕਿਹਾ ਸੀਗਾ ਕਿ ਤੁਸੀਂ ਮੰਗ ਪੱਤਰ ਲਾ ਲਓ, ਤੇ ਇਸ ਕਰਕੇ ਅਸੀਂ ਮੰਗ ਪੱਤਰ ਲਾਇਆ।
ਕੀ ਗੱਲ, ਸੀਨੀਅਰ ਪੱਤਰ ਇੰਨੇ ਬਿਜੀ ਹੋ ਗਏ ਕਿ ਆਪ ਨਹੀਂ ਆ ਪਾਏ ਕੋਈ ਵੀ ਅਹੁਦੇ ਤੋਂ?
ਜੋ ਸਾਡੇ ਸੀਨੀਅਰ ਅਫਸਰਾਂ ਦਾ ਹੁਕਮ ਹੈਗਾ, ਉਹ ਸਾਨੂੰ ਮੰਨਣਾ ਪਏਗਾ, ਤੇ ਅਸੀਂ ਇਸ ਕਰਕੇ ਮੰਗ ਪੱਤਰ।
ਠੀਕ।
Thank you.
ਸੋ ਦੇਖਿਆ ਜੀ।
ਤੇ ਲਿਆਓ ਜੀ ਮਾਈਕ, ਮਾਈਕ ਫੜਾਇਓ। Hello, hello. ਹੁਣ ਸਾਰੇ ਵੀਰਾਂ ਨੂੰ ਬੇਨਤੀ ਹੈ, ਉੱਥੇ ਜਾ ਕੇ ਆਪਾਂ ਰੋਟੀ ਪਾਣੀ ਲੰਗਰ।